ਕਬੱਡੀ ਕੱਪ ਤੇ ਬੜੇ ਪਟਾਕੇ ਪੈਣੇ ਆ। ਟੀਮਾਂ ਜ਼ਿਆਦਾਤਰ ਜੇ ਆਪਾਂ ਲਾਈਏ ਤਾਂ ਸੈਦੋਵਾਲ ਬਹੁਤ ਤਕੜੀਆਂ ਟੀਮਾਂ ਬਣੀਆਂ ਵੀਆਂ ਤੇ ਘਲੋਟੀ ਵੀ ਚਲੋ ਚੰਗੀਆਂ ਟੀਮਾਂ ਵਾ, ਪਰ ਘਲੋਟੀ ਦੇ ਵਿੱਚ ਤਿੰਨ ਟੀਮਾਂ ਬੜੀਆਂ ਟੌਪ ਦੀਆਂ ਬਣੀਆਂ ਵੀਆਂ। ਜਿਵੇਂ ਪਤਾ ਤੁਹਾਨੂੰ ਦਿਉਰਾ ਟੀਮ ਆ ਰਹੀ ਆ ਹਰਿਆਣੇ ਵਾਲੀ, ਜਿਹਦੇ ਵਿੱਚ ਸ਼ੀਲੂ, ਮਨੀਸ਼, ਰਵੀ ਕੈਲਰਮ, ਬੂਰੀਆ ਅੱਜ ਖੇਡੂਗਾ ਘਲੋਟੀ ਦੀ ਟੀਮ 'ਚ। ਤੇ ਬਾਕੀ ਆ ਜਾਓ ਗੱਲਾਂ ਬਾਤਾਂ ਕਰਦੇ ਆ ਬਾਬਿਓ, ਕਿਹੜਾ ਅੱਜ ਬੁਲਟ ਦੁੱਗ ਦੁੱਗ ਪੰਜਾਬ 'ਚ ਰਹਿ ਜੂ ਜਾਂ ਹਰਿਆਣੇ 'ਚ ਜਾਊਗਾ। ਜਿੰਨੇ ਵੀ ਭਰਾ ਪਹਿਲਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਆਵਾਜ਼ ਬਿਲਕੁਲ ਸਹੀ ਆ ਰਹੀ ਹੈ। ਤੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਹਜੇ ਟੂਰਨਾਮੈਂਟ ਚੱਲਿਆ ਨਹੀਂ ਮੈਨੂੰ ਪਤਾ, ਤੇ ਸਾਰੇ ਭਰਾ ਵੇਟ ਕਰਦੇ ਹੋਣੇ ਆ ਕਿ ਟੂਰਨਾਮੈਂਟ ਕਦੋਂ ਸ਼ੁਰੂ ਹੋਵੇ। ਟੂਰਨਾਮੈਂਟ ਤਾਂ ਚਲੋ ਅੱਧੇ ਕੁ ਘੰਟੇ ਦੇ ਵਿੱਚ ਵਿੱਚ ਸ਼ੁਰੂ ਹੋ ਜਾਣੇ ਆ। ਇਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਲਾ ਲਓ ਤੁਸੀਂ ਛੋਟੇ ਮੈਚ ਕਰਾਉਣ ਲੱਗ ਜਾਂਦੇ, ਸ਼ੋਅ ਮੈਚ। ਸਹੀ ਆਵਾਜ਼ ਓਕੇ ਵੀਰੇ, ਧੰਨਵਾਦ ਬਹੁਤ ਬਹੁਤ। ਕੀ ਹਾਲ ਚਾਲ ਨੇ ਬਾਬਿਓ, ਹੋਰ ਠੀਕ ਠਾਕ, ਘਰ ਪਰਿਵਾਰ ਸਾਰੇ ਓਕੇ ਰਿਪੋਰਟ ਹੈ? ਤੇ ਅੱਜ ਤੁਸੀਂ ਗੈਸ ਲਾ ਕੇ ਜ਼ਰੂਰ ਦੱਸਿਓ ਕਿ ਅੱਜ ਬੁਲਟ ਕਿੱਧਰ ਨੂੰ ਜਾਣਗੇ, ਕਿਉਂਕਿ ਉਧਰੋਂ ਘਲੋਟੀ ਦੀ ਟੀਮ 'ਚ ਵੀ ਚੰਗੇ ਆ, ਬੂਰੀਆ ਸੀਸਰ ਵੀ ਉਧਰ ਆ ਤੇ ਤਕੜੇ ਤਕੜੇ ਬੰਦੇ ਉਧਰਲੇ ਪਾਸੇ ਆ। ਤੇ ਅੱਜ Jaggu HakamWala ਜ਼ਰੂਰ ਸ਼ਾਇਦ ਸੈਦੋਕੇ ਖੇਡੂਗਾ ਤੇ ਅੱਜ ਕੁਛ ਕਰਕੇ ਵੀ ਦਿਖਾਊਗਾ। ਅੱਜ ਤੁਹਾਨੂੰ ਲੱਗਦਾ ਏ ਕਿ ਅੱਜ ਜੱਗੂ ਚੰਗੀ ਗੇਮ ਦਿਖਾਊਗਾ, ਕਿਉਂਕਿ ਅੱਜ ਟੀਮ ਜਿਹੜੀ ਆ ਉਹਦੀ ਆਪਣੀ ਬਹੁਤ ਵਧੀਆ ਬਣਾਈ ਵੀ ਆ ਸੈਦੋਕੇ ਕੱਪ ਤੇ। ਤੇ ਜਦੋਂ ਦੋਨੇ ਤਕੜੇ ਮੈਚ ਹੋਣ, ਟੂਰਨਾਮੈਂਟ ਚੱਲਦੇ ਹੋਣ, ਤਾਂ ਫਿਰ ਕਹਿੰਦੇ ਟੀਮਾਂ ਦਾ ਬਟਵਾਰਾ ਹੋ ਜਾਂਦਾ। ਤੇ ਕਈ ਕਹਿ ਰਹੇ ਆ ਕਿ ਫਰਿਆਦ ਹੋਰੇ ਨਹੀਂ ਖੇਡਦੇ। ਜਿੱਥੋਂ ਤੱਕ ਮੈਨੂੰ ਉਮੀਦ ਆ ਸ਼ਾਇਦ ਅੱਜ ਕੋਈ ਨਾ ਕੋਈ ਕੱਪ ਤੇ ਖੇਡਣਗੇ, ਜਾਂ ਤਾਂ ਉਹ ਘਲੋਟੀ ਵਾਲਾ ਖੇਡਣਗੇ ਜਾਂ ਸੈਦੋਕੇ ਵਾਲਾ ਕੱਪ ਖੇਡਣਗੇ। ਤੇ ਤੁਸੀਂ ਕੀ ਕਹਿੰਦੇ? ਕਿਉਂਕਿ ਨਜ਼ਾਰਾ ਹੀ ਫੇਰ ਆਂਦਾ ਬਾਬੇ ਜਦੋਂ ਟੱਕਰ ਪੂਰੀ ਫਸਮੀ ਹੋਵੇ, ਨਜ਼ਾਰੇ ਹੀ ਵੱਖਰੇ ਹੁੰਦੇ ਆ। ਜਦੋਂ ਮੈਂ ਕਹਿੰਦਾ ਉੱਥੇ ਐਂਡ ਹੁੰਦਾ, ਐਂਡ ਤਾਂ ਤੁਹਾਨੂੰ ਪਤਾ ਜਦੋਂ ਤੱਕ ਟੀਮਾਂ ਤਕੜੀਆਂ ਵਾ ਬਈ ਐਂਡ ਤਾਂ ਹੋਣਾ ਹੀ ਹੋਣਾ। ਤੇ ਜਿੱਥੇ ਸ਼ੀਲੂ ਹੋਵੇ ਹਰਿਆਣੇ ਵਾਲਾ ਜਾਂ ਜੱਗੂ ਹੋਵੇ, ਉਹ ਟੂਰਨਾਮੈਂਟ ਤਾਂ ਸਫਲ ਹੋ ਹੀ ਜਾਂਦਾ, ਕਿਉਂਕਿ ਲੋਕਾਂ ਦਾ ਪਿਆਰ ਹੁੰਦਾ ਕਿ ਲੋਕ ਕਿਸ ਤਰੀਕੇ ਦੇ ਨਾਲ ਮੈਚ ਨਾਲ ਖੇਡਣ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਭਰਾ ਗੋਪੀ। ਗੱਗੀ ਚੱਕ ਦੇ ਸਰਾਜ ਔਨ ਟੌਪ। ਹਾਂ ਬਿਲਕੁਲ, ਗੱਗੀ ਖੇਡੂਗਾ ਸ਼ਾਇਦ ਉਹ ਉਧਰਲੇ ਪਾਸੇ। ਬੰਦ ਹੈ।